ਕਬੜੀ ਲਾਮਤ ਪੰਜਾਬ ਦੇ ਨਾਮ ਲਾਤੀ ਸੀ ਕੈਂਸਰ ਦੀ ਕਿ ਸਾਡੀਆਂ ਟ੍ਰੇਨਾਂ ਜਿਹੜੀ ਬਟਿੰਡਾ ਤੋਂ ਵੀ ਕਨੇਰ ਜਾਂਦੀ ਸੀ ਉਹਦਾ ਨਾਂ ਹੀ ਕੈਂਸਰ ਐਕਸਪਰਟਸ ਹੋ ਗਿਆ ਸੀ ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪੀਟਲ ਹੈ ਤੇ ਲੋਕੋਥੇ ਲਾਰਜ ਗਰਾਉਂਡ ਜਾਂਦੇ ਸੀ ਤਾਂ ਲਗਭਗ ਉਸ ਟ੍ਰੇਨ ਦੇ ਵਿੱਚ 70-80% ਕੈਂਸਰ ਦੇ ਪੇਸ਼ੈਂਟ ਹੁੰਦੇ ਸੀ ਮਾਲਵਾ ਬੈਲਟ ਖਾਸ ਤੌਰ ਤੇ ਕਬੀ ਨਰਮਾ ਬੈਲਟ ਸਾਡੇ ਝੋਨਾ ਬੈਲਟ ਸਪਰੇਆਂ ਉਹੋ ਸਪਰੇਆਂ ਜਿਹੜੀਆਂ ਬੈਨ ਨੇ ਦੁਨੀਆ 'ਚ ਬੈਨ ਨੇ ਪਰ ਪੁਰਾਣੀ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਨ੍ਹਾਂ ਸਪਰੇਆਂ ਨੂੰ ਆਪਾਂ ਵੀ ਫਸਲਾਂ ਦੇ ਕਰਨ ਤੋਂ ਰੋਕੀ ਉਹੀ ਸਪਰੇਹਾਂ ਦਾਣਿਆਂ ਵਿੱਚ ਦੀ ਝੋਨੇ ਵਿੱਚ ਦੀ ਬਾਜਰੇਆਂ ਵਿੱਚ ਦੀ ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰਦੀ ਜਦੋਂ ਮੈਂ ਐਮਪੀਸੀ ਤਾਂ ਮੈਂ ਉਸ ਵੇਲੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਮੈਂ ਨਾ ਕਿ ਉਹ ਜਾਗਰੂਕ ਕਰੀਏ ਲੋਕਾਂ ਨੂੰ ਤੇ ਔਰ ਕੈਨੇਕੀਕਲ ਚੀਜ਼ਾਂ ਉਹ ਚੀਜ਼ਾਂ ਜਿਹੜੀਆਂ ਕੈਂਸਰ ਫਲਾਉਂਦੀਆਂ ਨੇ ਉਹਨਾਂ ਨੂੰ ਅੱਪਾ ਆਪਣੇ ਵੱਲੋਂ ਘੱਟ ਕਰੀਏ ਕੈਂਸਰ ਦੇ ਵਿਰੁੱਧ ਬਹੁਤ ਚਿਰ ਤੋਂ ਲੜਾਈ ਲੜੀ ਜਾ ਰਹੀ ਹੈ ਅੱਜ ਉਹਦੇ ਵਿੱਚ ਇੱਕ ਨਵਾਂ بڑا ਜਿਹੜਾ ਉਹ ਸ਼ਾਮਲ ਹੋ ਰਿਹਾ 12 ਬਸਾਂ ਜਿਹੜੀਆਂ ਉਹ ਲਾਂਚ ਕਰਨੀਆਂ ਨੇ ਜ਼ਰੂਰ ਤੋਂ ਜਿਹੜੀਆਂ ਵੱਖ-ਵੱਖ ਕਿਸਮ ਦੇ ਬਿਮਾਰੀਆਂ ਨੂੰ ਡਿਟੈਕਟ ਕਰਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਉਹਦਾ ਇਲਾਜ ਵੀ ਸ਼ੁਰੂ ਕਰਦੀਆਂ ਨੇ ਸਾਨੂੰ ਭਈ ਕੈਂਸਰ ਕੋਈ ਤੁੰਗ ਆਹਤ ਤੋਂ ਆਂਦਾ ਹੋਵੇ ਸਾਡਾ ਕੈਂਸਰ ਦਾ ਕੋਈ ਫਰੀ ਇਲਾਜ ਕਰਦਾ ਹੋਵੇ ਪਹਿਲੀ ਸਟੇਜ ਦੇ ਕੈਂਸਰ ਨੂੰ ਜਿੱਦਾ ਬਲੀਏ ਸਾਨੂੰ ਇਹ ਵੀ ਪਤਾ ਹੋਵੇ ਕਿ ਕੋਈ ਕਮੋਸਾ ਦਈ 55 60 ਸਾਲ ਨੂੰ ਅਸੀਂ ਉਮਰ ਮੰਨਣ ਲੱਗੀ ਜੀ ਚਲ ਪੋਤੇ ਦਾ ਮੂੰਹ ਦੇਖਿਆ ਬਹੁਤ ਹੁੰਦਾ ਹੁਣ ਅੱਜ ਕੱਲੇ ਨਹੀਂ ਉਮਰਾਉਂਦੀ ਕਿਉਂ ਭਈ ਜੇ ਕਿਤੇ ਹਮ ਨੂੰ ਹੈਲਥ ਕੇਅਰ ਮਿਲ ਜੇ ਜੇ ਕਿਸੇ ਤੇ ਅਨੁਪਰਾਪਰ ਉਹਦੀਆਂ ਬਿਮਾਰੀਆਂ ਦਾ ਇਲਾਜ ਮਿਲ ਜੇ ਉਹਨੂੰ ਮਜਬੂਰੀ ਨਾ ਹੋਵੇ ਕਿ ਮੈਂ ਮੰਜੇ 'ਤੇ ਪਿਆ ਰਹੂੰਗਾ ਨਹੀਂ ਤਾਂ ਸਾਰਾ ਕੁਝ बिक ਜੂਗਾ ਜੇ ਕਿਸੇ ਇਲਾਜ ਕਰਾਉਣ ਲੱਗੇ ਉਹੋ ਬੰਦਾ ਪੋਤੇ ਦਾ ਮੂੰਹ ਨਹੀਂ ਉਹ ਪੋਤੇ ਦਾ ਵੀ ਆ ਵੀ ਦੇਖ ਕੇ ਜਾਊਗਾ ਉੱਪਰ ਪੋਤੇ ਦਾ ਵੀ ਆ ਵੀ ਦੇਖ ਕੇ ਜਾਊਗਾ ਉਮਰਾ ਬਾਜਨ